ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਵੇਂ ਮਨ ਦੇ ਵਿੱਚ ਆਇਆ ਵੀ ਜਿਹੜਾ ਇਹ ਸਾਰਾ ਮਤਲਬ ਸਿੱਖਿਆ ਜਾਂ ਪਹਿਲਾਂ ਇੱਧਰ ਹੀ ਸਾਰਾ ਧਿਆਨ?
ਨਹੀਂ, ਪਹਿਲਾਂ ਵੀਰ ਜੀ ਸਿੱਖਿਆ ਜੇ ਕੰਮ ਥੋੜ੍ਹਾ ਚਿਰ, ਆਪਾਂ ਚੰਡੀਗੜ੍ਹ ਜੀਰਕਪੁਰ ਤੋਂ ਕੰਮ ਸਿੱਖਿਆ ਜੇ ਉਸ ਤੋਂ।
ਚੰਡੀਗੜ੍ਹ ਕੋਈ ਰੈਸਟੋਰੈਂਟ ਕਿ ਜਾਂ ਕੀ?
ਹਾਂਜੀ, ਉੱਥੇ ਰੈਸਟੋਰੈਂਟ ਦਾ ਨਿਊਯਾਰਕ ਪੀਜ਼ਾ ਦੇ ਨਾਮ ਤੋਂ ਉੱਥੇ ਆਪਾਂ ਥੋੜ੍ਹਾ ਸਮਾਂ ਲਾਇਆ, ਫਿਰ ਆਪਾਂ ਸਿੱਖਿਆ, ਫਿਰ ਆਪਾਂ ਇੱਥੇ ਖੋਲ੍ਹਿਆ।
ਕਿੰਨਾ ਚਿਰ ਉੱਥੇ ਲਾਇਆ?
ਉੱਥੇ ਆਪਾਂ ਮੈਕਸਿਮਮ 6 ਮਹੀਨੇ ਲਾਏ।
ਠੀਕ ਹੈ।
ਹਾਂਜੀ।
ਉਹ ਕੋਈ ਸਰਟੀਫਿਕੇਟ ਦਿੰਦੇ ਜਾਂ ਵਿਦਆਊਟ ਹੀ ਬੰਦੇ ਰੱਖਦੇ ਸਨ?
ਨਹੀਂ ਨਹੀਂ, ਉਹ ਇੱਦਾਂ ਹੀ ਵਿਦਆਊਟ ਹੀ ਆਪਣਾ ਸਰਟੀਫਿਕੇਟ ਕੋਈ ਨਹੀਂ ਮਿਲਿਆ। ਬਸ ਇਹ ਵੀ ਉੱਥੇ ਕੰਮ ਸਿੱਖਣ ਨੂੰ ਮਤਲਬ ਵਧੀਆ ਹੀ ਉੱਥੇ ਵੀ ਆਪਣਾ ਕੰਮ, ਉੱਥੇ ਵੀ ਸਾਰੇ ਗੁਰਸਿੱਖ ਭਰਾ ਸੀ, ਉਹਨਾਂ ਦਾ ਹੀ ਆਪਣਾ ਰੈਸਟੋਰੈਂਟ।
ਇੱਥੇ ਹੁਣ ਮਤਲਬ ਜਿਹੜਾ ਸੈਟਅਪ ਲਾ ਕਿੰਨਾ ਚਿਰ ਹੋ ਗਿਆ?
ਇੱਥੇ ਆਪਾਂ ਨੂੰ ਤਕਰੀਬਨ ਵੀਰ ਜੀ 2 ਸਾਲ ਹੋ ਚੱਲੇ ਜੀ। ਹਾਂਜੀ, ਤੇ ਬਹੁਤ ਵਧੀਆ ਰਿਸਪੌਂਸ ਹੈ ਇੱਥੇ, ਆਪਣੇ ਸਾਰੇ ਲੋਕਲ ਦੇ ਵੀਰ ਭਰਾ ਨੇ।
ਮਤਲਬ ਇਕੱਲੇ ਕਰਦੇ ਜਾਂ ਮਤਲਬ ਹੋਰ ਫੈਮਿਲੀ ਵਿੱਚ?
ਨਹੀਂ, ਆਪਣੀ ਨਾਲ ਵਾਈਫ ਹੁੰਦੀ ਹੈ ਮੇਰੇ।
ਹਾਂਜੀ।
ਹਾਂਜੀ, ਉਹ ਵੀ ਆ ਜਾਂਦੇ ਜੇ ਥੋੜ੍ਹਾ ਚਿਰ ਬਾਅਦ ਸ਼ਾਮ ਨੂੰ।
ਉਹਨਾਂ ਨੂੰ ਪਹਿਲਾਂ ਉੱਥੋਂ ਸਿੱਖਿਆ ਕਿ ਜਾਂ ਮਤਲਬ ਉਹ ਮੈਰਿਜ ਤੋਂ ਬਾਅਦ ਇੱਥੇ ਮਤਲਬ ਕੀਤਾ ਜਾਂਦਾ?
ਨਹੀਂ ਨਹੀਂ, ਉਹਨਾਂ ਨੂੰ ਇੱਦਾਂ ਹੀ ਨਾਲ ਥੋੜ੍ਹੀ ਹੈਲਪ ਕਰਾਉਂਦੇ ਰਹੇ ਤੇ ਨਾਲ ਥੋੜ੍ਹਾ ਥੋੜ੍ਹਾ ਆਪ ਹੀ ਸਿੱਖ ਗਏ ਇੱਥੇ ਕਰਾਉਣ ਦੇ ਨਾਲ ਹੀ।
ਮਤਲਬ ਤੁਹਾਡੇ ਤੋਂ ਜਿਹੜੀ ਸਿੱਖੀ?
ਹਾਂਜੀ ਹਾਂਜੀ, ਉਹਨਾਂ ਮੇਰੇ ਤੋਂ ਸਿੱਖੀ।
ਕਿਹੜੀ ਕਿਹੜੀ ਜਿਹੜੀ ਵੈਰਾਈਟੀ ਜਿਹੜੀ ਤੁਸੀਂ ਇੱਥੇ ਬਣਾਉਂਦੇ ਹੋ?
ਆਪਣੇ ਕੋਲ ਵੀਰ ਜੀ ਬਰਗਰ ਹੁੰਦਾ ਹੈ, ਸੈਂਡਵਿਚ, ਪੀਜ਼ਾ, ਪਾਸਤਾ, ਰੈਪ ਹੁੰਦਾ ਹੈ, ਚਾਂਪ ਹੁੰਦੀ ਹੈ, ਪਨੀਰ ਟਿੱਕਾ ਹੁੰਦਾ।
ਕਿਹੜੀ ਜਿਹੜੀ ਚੀਜ਼ ਦੀ ਜ਼ਿਆਦਾ ਜਿਹੜੀ ਡਿਮਾਂਡ ਆਉਂਦੀ ਹੈ?
ਤਕਰੀਬਨ ਰੈਗੂਲਰਲੀ ਕੰਟੀਨਿਊ ਸਾਰਾ ਚੱਲੀ ਜਾਂਦਾ। ਵੈਸੇ ਆਪਣਾ ਬਰਗਰ ਬਹੁਤ ਚੱਲਦਾ, ਬਰਗਰ ਪੀਜ਼ਾ ਬਹੁਤ।
ਮੈਂ ਅਕਸਰ ਵੇਖਿਆ ਜਦੋਂ ਨੇਪਾਲੀ ਬਿਹਾਰੀ ਬਾਹਰੋਂ ਆ ਕੇ ਜਿੱਦਾਂ ਬਣਾਉਂਦੇ ਨੇ, ਉਹ ਅਕਸਰ ਜਿਹੜੀ ਚੀਜ਼ਾਂ ਵਿੱਚ ਸਰਟੀਫਿਕੇਟ ਯੂਜ਼ ਕਰਦੇ ਨੇ, ਅਕਸਰ ਖਾ ਕੇ ਬੱਚੇ ਜਿੱਦਾਂ ਬਿਮਾਰ ਹੋ ਜਾਂਦੇ।
ਹਾਂਜੀ।
ਉਹਨਾਂ ਜਦੋਂ ਤੁਹਾਡੇ 'ਚ ਮਤਲਬ ਕਿਵੇਂ ਮਤਲਬ ਜਨਤਾ ਤੁਹਾਡੇ ਨੂੰ ਜਾਣ ਦਿੰਦੀ ਕਿ ਜਾਂ ਫਿਰ ਉਹਨਾਂ ਨੂੰ ਜ਼ਿਆਦਾ ਦਿੰਦੀ?
ਵੇਖੋ, ਆਪਾਂ ਤੇ ਕੋਸ਼ਿਸ਼ ਇਹੀ ਕਰੀਦੀ ਹੈ ਵੀ ਥੋੜ੍ਹੀ ਸਫਾਈ ਰੱਖੀ ਜਾਵੇ, ਬਾਕੀ ਸਾਫ ਸੁਥਰਾ ਬਣਾਈਦਾ ਵਾ, ਤਾਂ ਹੀ ਲੋਕ ਪਸੰਦ ਕਰਦੇ ਆ।
ਅਕਸਰ ਦੇਖਿਆ ਵੀ ਜਿਹੜੇ ਨੇਪਾਲੀ ਜਾਂ ਬਿਹਾਰੀ ਆਏ ਹੁੰਦੇ, ਉਹਨਾਂ ਨਾਲ ਜਿਹੜੀ ਆ ਆਮ ਜਿਹੜੀ ਜਨਤਾ ਦੀ ਦੌੜ ਜ਼ਿਆਦਾ ਹੁੰਦੀ, ਉਹਨਾਂ ਦੇ ਜਿੱਦਾਂ ਲੱਗੇ ਦੇ ਕੈਫੇ ਲੱਗੇ ਹੁੰਦੇ, ਸਟਾਫ ਲੱਗੇ ਹੁੰਦੇ ਨੇ, ਉਹਨਾਂ ਨਾਲ ਜ਼ਿਆਦਾ ਮਤਲਬ ਜਿਹੜੀ ਜੂਸ ਲਾ ਲਓ ਜਾਂ ਕੋਈ ਵੀ ਚੀਜ਼ ਲਾ ਲਓ, ਉਧਰ ਨੂੰ ਜ਼ਿਆਦਾ ਜਿਹੜੀ ਲੋਕ ਜਾਂਦੇ।
ਹਾਂਜੀ। ਹਾਂਜੀ।
ਕਿ ਕਿਵੇਂ ਮਤਲਬ ਦੇਖਦੇ ਹੋ ਕਿ ਜਿਹੜੇ ਸਾਡੇ ਪੰਜਾਬੀ ਨੇ ਜਿੱਦਾਂ ਮਤਲਬ ਲਾਏ ਨਾਮ ਅਕਸਰ ਹੀ ਇੱਦਾਂ ਮਤਲਬ ਕਰਨ ਦੇ ਸਾਫ ਸਫਾਈ ਕੰਮ, ਉਹਨਾਂ ਨਾਲ ਕਿਉਂ ਨਹੀਂ ਲੋਕ ਪਹਿਲ ਦਿੰਦੇ?
ਇੱਦਾਂ ਹੀ ਆ, ਵੇਖੋ ਉਹਨਾਂ ਦਾ ਆਪਣਾ ਵਾ, ਬਸ ਇਹ ਵੀ ਸਾਨੂੰ ਤੇ ਬੜਾ ਰਿਸਪੌਂਸ ਮਿਲਿਆ ਜੇ, ਐਵੇਂ ਤੁਹਾਨੂੰ ਆਖੀਏ, ਸਾਨੂੰ ਇੱਥੇ ਬਹੁਤ ਜ਼ਿਆਦਾ ਰਿਸਪੌਂਸ ਮਿਲਿਆ ਕਿਉਂਕਿ ਸਾਡਾ ਲੋਕਲ ਸ਼ਹਿਰ ਆ, ਸਾਨੂੰ ਇਸ ਕਰਕੇ ਬਹੁਤ ਜ਼ਿਆਦਾ ਪਿਆਰ ਮਿਲਦਾ।
ਮਤਲਬ ਜਿਹੜੀ ਹੁਣ ਮਤਲਬ ਤਕਰੀਬਨ ਜਿਹੜੀਆਂ ਅਵੇਲੇਬਲ ਕਿਹੜੀ ਕਿਹੜੀ ਤੁਹਾਡੇ ਕੋਲ ਇਸ ਟਾਈਮ ਵੈਰਾਈਟੀਆਂ?
ਆਪਣੇ ਕੋਲ ਦੱਸਿਆ ਤੁਹਾਨੂੰ ਬਰਗਰ ਆ, ਸੈਂਡਵਿਚ ਆ, ਪੀਜ਼ਾ, ਪਾਸਤਾ, ਚਾਂਪ ਹੁੰਦੀ ਹੈ, ਪਨੀਰ ਟਿੱਕਾ ਹੁੰਦਾ।
ਕੀ ਆਉਂਦਾ ਭਵਿੱਖ ਇਸ ਤੋਂ ਇਲਾਵਾ ਜਿਹੜੀ ਹੋਰ ਵੀ ਕੋਈ ਮਤਲਬ ਪਲਾਨ ਦੇ ਵਿੱਚ ਹੈਗਾ ਵੀ ਇਸ ਤੋਂ ਬਾਅਦ ਜਿਹੜੀ ਚੀਜ਼ਾਂ ਚੱਲਦੀਆਂ?
ਹਾਂਜੀ, ਇਸ ਤੋਂ ਬਾਅਦ ਵੇਖਾਂਗੇ, ਆਪਣਾ ਛੋਟਾ ਮੋਟਾ ਥੋੜ੍ਹਾ ਬਹੁਤਾ ਰੈਸਟੋਰੈਂਟ ਓਪਨ ਕਰਾਂਗੇ ਜੇ ਵਾਹਿਗੁਰੂ ਨੇ ਚਾਹਿਆ ਤੇ ਫਿਰ ਉਸ ਤੋਂ ਬਾਅਦ ਇੱਦਾਂ ਹੀ।
ਫਿਲਹਾਲ ਇਹ ਸੈਟਅਪ ਬਾਹਰ ਹੀ ਜਾਂ ਮਤਲਬ ਬਾਹਰ?
ਹਾਂਜੀ ਹਾਂਜੀ, ਨਹੀਂ, ਫਿਲਹਾਲ ਇੱਦਾਂ ਹੀ ਹੈ, ਇੱਥੇ ਆਪਣਾ ਕਮੇਟੀ ਦਾ ਹੀ ਹੁੰਦਾ ਥੋੜ੍ਹਾ ਬਹੁਤਾ ਕਿਰਾਏ।
ਤੇ ਕਿੰਨੇ ਵਜੇ ਜਿਹੜਾ ਲਾਉਂਦੇ ਤੇ ਕਿੰਨੇ ਵਜੇ ਤੱਕ ਸਾਰਾ ਦਿਨ ਚੱਲਦਾ?
ਅਸੀਂ ਦੁਪਹਿਰੇ ਵੀਰ ਜੀ ਆ ਜੀਦਾ ਜੇ 12 ਕੁ ਵਜੇ ਨਾ, ਫਿਰ ਰਾਤ ਤਕਰੀਬਨ 10 ਵੱਜ ਜਾਂਦੇ ਜੀ। ਹਾਂਜੀ ਹਾਂਜੀ, ਫਿਰ ਘਰ ਬੱਚਾ ਛੋਟਾ, ਉਹਨਾਂ ਨੂੰ ਵੀ ਜਾ ਕੇ ਵੇਖਣਾ ਪੈਂਦਾ।
ਹੁਣ ਕਿਸੇ ਵੇਲੇ ਵੇਖਿਆ ਨਾ ਵੀ ਡਾਕਟਰਾਂ ਨੂੰ ਬੱਚਿਆਂ ਨੂੰ ਜਿਹੜੀਆਂ ਤਿੱਖੀਆਂ ਮਤਲਬ ਚੀਜ਼ਾਂ ਜਾਂ ਹੋਰ ਚੀਜ਼ਾਂ ਉਹਨਾਂ ਨੂੰ ਮਤਲਬ ਮੱਦੇਨਜ਼ਰ ਰੱਖ ਕੇ ਤੇ ਹਰ ਚੀਜ਼ ਕੀਤੀ ਜਾਂਦੀ ਕਿਤੇ।
ਹਾਂਜੀ, ਵੇਖੋ, ਬਾਕੀ ਜ਼ਿਆਦਾਤਰ ਜਿੱਦਾਂ ਮੋਮੋਸ ਵਗੈਰਾ ਹੁੰਦੇ ਆ, ਉਹ ਆਪਾਂ ਨਹੀਂ ਬਣਾਉਂਦੇ। ਮੋਮੋਸ ਹੋ ਗਏ, ਨਿਊਡਲ ਹੋ ਗਏ, ਉਹ ਥੋੜ੍ਹੇ ਲੋਕ ਘੱਟ, ਤੁਹਾਨੂੰ ਪਤਾ ਜਾਗਰੂਕ ਹੋ ਗਏ ਨੇ ਹੁਣ ਉਸ ਚੀਜ਼ ਬਾਰੇ। ਆਪਾਂ ਘੱਟ ਹੀ, ਆਪਾਂ ਇੱਥੇ ਸਾਫ ਸੁਥਰਾ ਆਪਣਾ ਬਰਗਰ ਵੀ ਆਪਣਾ ਕੋਈ ਲੋਕਲ ਕੁਆਲਿਟੀ ਦਾ ਨਹੀਂ, ਬੋਨ ਦਾ ਸਾਰਾ ਆਪਣਾ ਜਿੰਨਾ ਵੀ ਹੁੰਦਾ ਸੈਂਡਵਿਚ ਬੋਨ ਦਾ, ਬਰਾਊਨ ਬ੍ਰੈਡ ਵਰਤੀ ਦੀ ਆ। ਇਸ ਕਰਕੇ ਲੋਕ ਵੀ ਪਸੰਦ ਕਰਦੇ ਆ ਸਾਫ ਸੁਥਰਾ ਖਾਣਾ।
ਸਾਰਾ ਫਿਰ ਜਿਹੜਾ ਇਹ 'ਚ ਮਟੀਰੀਅਲ ਜਿਹੜਾ ਮਤਲਬ ਘਿਓ ਵਗੈਰਾ ਜਾਂ ਤੇਲ ਵਗੈਰਾ ਸਾਰਾ ਮਤਲਬ ਯੂਜ਼ ਜਿਹੜਾ ਕਰਦੇ, ਸਾਰਾ ਚੰਗੀ ਕੁਆਲਿਟੀ ਦਾ ਕਰਦੇ ਨੇ ਫਿਰ?
ਬਿਲਕੁਲ ਬਿਲਕੁਲ, ਸਾਰਾ ਚੰਗੀ ਕੁਆਲਿਟੀ ਦਾ, ਕੋਈ ਲੋਕਲ ਚੀਜ਼ ਆਪਣੀ ਵੀ ਸੌਸਿਸ ਸਾਰੀ ਆਪਣੀ ਪਈ ਆ, ਤੁਸੀਂ ਵਿਖਾ ਸਕਦੇ ਹੋ। ਸਾਰੀ ਵੀਬਾ ਦੀ ਯੂਜ਼ ਕਰੀਦੀ ਆ, ਕੋਈ ਲੋਕਲ ਯੂਜ਼ ਨਹੀਂ ਕਰੀ।
ਮਤਲਬ ਇਹਦੇ ਵਿੱਚ ਸਾਰਾ ਮਤਲਬ ਰੈਡੀਮੇਡ ਪਰਚੇਜ਼ ਕਰਦੇ ਕਿ ਜਾਂ ਕੋਈ ਆਪਣੀ ਖੁਦ ਦੀ ਚੀਜ਼ ਜਿਹੜੀ ਵਿੱਚ ਤਿਆਰ ਕਰਦੇ ਹੋ?
ਨਹੀਂ, ਆਪਣੀ ਕੋਲ ਟਿੱਕੀ ਆਪਾਂ ਖੁਦ ਹੀ ਤਿਆਰ ਕਰੀਦੀ ਆ, ਬਾਕੀ ਸਾਰਾ ਰੈਡੀਮੇਡ ਹੀ ਹੁੰਦਾ ਵਾ, ਜਿੱਦਾਂ ਸੌਸਿਸ ਵਗੈਰਾ ਹੁੰਦੀ ਹੈ, ਬਾਕੀ ਉਹ ਬਰਗਰ ਵਗੈਰਾ ਉਹ ਤੇ ਫਿਰ ਇਦਾਂ ਹੀ ਹੁੰਦਾ ਬੋਨ ਦਾ।
ਇਹ ਸਾਰੀ ਜਾਣਕਾਰੀ ਜਿਹੜੀ ਫਿਰ ਰੈਸਟੋਰੈਂਟ ਤੋਂ ਕੀਤੀ ਕਿ ਜਾਂ ਹੁਣ ਇੱਥੇ ਆ ਕੇ ਕੁਝ ਆਪਣੇ ਕੋਲੋਂ ਵੀ ਜਿਹੜਾ ਮਤਲਬ ਅੱਗੇ ਤੋਂ ਜਿਹੜੀ ਕੀਤੀ ਚਾਹ ਕੋਈ?
ਨਹੀਂ, ਕੁਛ ਆਪਣੇ ਕੋਲੋਂ ਹੀ। ਪਹਿਲਾਂ ਆਪਾਂ ਮਤਲਬ ਜਿਵੇਂ ਟਿੱਕੀ ਹੋ ਗਈ, ਥੋੜ੍ਹੀ ਰੈਡੀਮੇਡ ਯੂਜ਼ ਕਰੀਦੀ, ਹੁਣ ਥੋੜ੍ਹੀ ਆਪਾਂ ਆਪਣੀ ਵਧੀਆ ਤਰੀਕੇ ਨਾਲ ਘਰ ਘਰ ਦੀ ਆਪਾਂ ਕਰੀਦੀ, ਕਿਉਂਕਿ ਰੈਸਟੋਰੈਂਟ ਉਹ ਜਿਹੜੀ ਫਰੋਜ਼ਨ ਹੁੰਦੀ ਆ, ਉਹ ਲੋਕ ਨਹੀਂ ਪਸੰਦ ਕਰਦੇ। ਲੋਕ ਕਹਿੰਦੇ ਆ ਵੀ ਪਤਾ ਨਹੀਂ ਕਦੋਂ ਕੁ ਦੀ ਬਣੀ ਆ, ਇਸ ਕਰਕੇ ਆਪਾਂ ਖੁਦ ਕੁਛ।
ਜਿਹੜਾ ਪੀਜ਼ਾ ਜਾਂ ਹੋਰ ਜਿਹੜੀ ਚੀਜ਼ ਹੈ ਇਹਦੇ ਵਿੱਚ ਤੁਸੀਂ ਮਸ਼ੀਨ ਦੇ ਵਿੱਚ ਰੱਖਦੇ, ਕਿੰਨੇ ਚਿਰ 'ਚ ਮਤਲਬ ਟਾਈਮ ਦੇ ਵਿੱਚ ਜਿਹੜੀ ਸਾਰੀ ਰੈਡੀ ਹੁੰਦੀ ਹੈ?
ਵੇਖੋ, ਪੀਜ਼ਾ ਜਿਵੇਂ 3 ਮਿੰਟ 'ਚ ਤਕਰੀਬਨ ਰੈਡੀ ਹੋ ਜਾਂਦਾ ਵਾ, ਬਾਕੀ ਬਰਗਰ ਆ ਉਹਨੂੰ ਵੀ 1 ਮਿੰਟ ਲੱਗਦਾ, ਰੈਪ ਆ ਉਹਨੂੰ 2 ਮਿੰਟ ਲੱਗਦੇ ਆ। ਹਾਂਜੀ।
ਮਤਲਬ ਇਹ ਸਾਰੀਆਂ ਮਤਲਬ ਇਹਦੇ ਵਿੱਚ ਮਸ਼ੀਨ 'ਚ ਹੁੰਦੀਆਂ ਕਿ ਜਾਂ ਵਿਦਆਊਟ ਵੀ ਚੀਜ਼ਾਂ ਜਿਹੜੀਆਂ ਤਿਆਰ ਹੁੰਦੀਆਂ?
ਹਾਂਜੀ ਹਾਂਜੀ, ਨਹੀਂ ਨਹੀਂ, ਮਸ਼ੀਨ 'ਚ ਆ। ਕੋਈ ਬਰਗਰ ਆਪਾਂ ਓਇਲੀ ਫਰੀ ਬਰਗਰ ਆ, ਓਵਨ 'ਚ ਬਣਦਾ, ਕੋਈ ਫਰਾਈ ਨਹੀਂ ਕਰਨਾ, ਸਿਰਫ ਟਿੱਕੀ ਫਰਾਈ ਹੋਣੀ ਆ। ਰੈਪ ਵੀ ਇਹ 'ਚ ਬਣਨਾ, ਸੈਂਡਵਿਚ ਵਿੱਚ, ਪੀਜ਼ਾ ਵੀ ਇਹ 'ਚ।
ਕੀ ਜਿਹੜੀ ਇਹਨਾਂ ਦੀ ਕੋਸਟ ਫਿਰ ਜਿਹੜੀ ਰੱਖੀ ਮਤਲਬ ਸਰ?
ਕੋਸਟ ਬੜੀ ਜੈਨੂਅਨ ਜੀ, ਜਿਵੇਂ ਬੋਨ ਦਾ ਹੈਗਾ ਬਰਗਰ ਆਪਾਂ 40 ਕੁ ਰੁਪਏ ਤੋਂ ਸਟਾਰਟ ਹੋ ਜਾਂਦਾ ਵਾ, 80 ਕੁ ਰੁਪਏ ਤੱਕ ਆ। ਜਿਹੜੀ ਆ ਰੈਪ ਤੁਸੀਂ ਕਿਸੇ ਵੀ ਰੈਸਟੋਰੈਂਟ ਚੱਲ ਜਾਓਗੇ, 100 ਪਲੱਸ ਸਟਾਰਟ ਹੁੰਦਾ। ਆਪਾਂ ਇੱਥੋਂ 60 ਰੁਪਏ ਦਾ ਰੱਖਿਆ ਵਾ। ਪੀਜ਼ਾ ਆਪਣੇ ਕੋਲ 80 ਤੋਂ ਸਟਾਰਟ ਹੋ ਜਾਂਦਾ, ਡਬਲ ਟੋਪਿੰਗ ਵਾਲਾ।
ਮਤਲਬ ਜਿਹੜੀ ਮਤਲਬ ਲੱਗ ਰਿਹਾ ਕਿ ਲੋਕਲ ਲੋਕ ਨੇ ਜਿੱਦਾਂ ਆਉਂਦੇ ਨੇ, ਇਹ ਕਿਹੜੇ ਮਤਲਬ ਰੋਡ ਦੇ ਉੱਤੇ ਜਿਹੜਾ ਤੁਸੀਂ ਮਤਲਬ ਇਹ ਸੈਟਅਪ ਸਾਰਾ ਲਗਾਇਆ ਹੈ?
ਇਹ ਆਪਣਾ ਜੀ ਬਟਾਲਾ ਰੋਡ 'ਤੇ ਆਪੋਜ਼ਿਟ ਹੈ ਪੰਜਾਬ ਨੈਸ਼ਨਲ ਬੈਂਕ।
ਮਤਲਬ ਕੇਲ ਵੇਖਿਆ ਵੀ ਨੌਜਵਾਨ ਜਿਹੜੇ ਨੇ ਮਤਲਬ ਕਿ ਜ਼ਮੀਨਾਂ ਵੇਚ ਦਿੰਦੇ ਜਾਂ ਹੋਰ ਕਰਕੇ ਮਤਲਬ ਮਾਪਿਆਂ ਨੂੰ ਇਹ ਉਤਸ਼ਾਹ ਕਰਕੇ ਇੱਕ ਬਾਹਰ ਨੂੰ ਜਿਹੜੀ ਨੌਜਵਾਨ ਕੂਚ ਕਰਦਾ, ਕੀ ਲੱਗਦਾ ਮਤਲਬ ਤੁਸੀਂ ਵੀ ਇੱਕ ਨੌਜਵਾਨ ਜੋ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਹਾਂਜੀ, ਵੇਖੋ, ਅਸੀਂ ਵੀ ਪਹਿਲਾਂ ਬਾਹਰੋਂ ਹੋ ਕੇ ਆਏ ਹਾਂ। ਮੈਂ ਵੀ ਪਹਿਲਾਂ ਮਸਕਟ ਗਿਆ ਸੀ। ਅਸੀਂ ਵੀ ਬਾਹਰ ਦਾ ਸਵਾਦ ਵੇਖ ਲਿਆ ਵਾ। ਇੱਥੇ ਆਪਣਾ ਕੰਮ ਕਰੋ। ਅਸੀਂ ਤੇ ਇਹੋ ਮੈਸੇਜ ਦੇਵਾਂਗੇ ਵੀ ਇੱਥੇ ਕੰਮ ਕਰੋ, ਇੱਥੇ ਸਭ ਕੁਛ ਹੈ। ਜਿਹਨੇ ਕਰਨਾ ਉਹਨੇ ਇੱਥੇ ਕਰ ਲੈਣਾ, ਜਿਹਨੇ ਨਹੀਂ ਕਰਨਾ ਉਹਨੇ ਬਾਹਰ ਵੀ ਨਹੀਂ ਕਰਨਾ।
ਮਤਲਬ ਜਿਹੜਾ ਮੋਟੀਵੇਸ਼ਨ ਜੇ ਹੈਗਾ ਨੌਜਵਾਨਾਂ ਨੂੰ ਵੀ ਜਿਹੜਾ ਮਤਲਬ ਇੱਥੇ ਮਤਲਬ ਸੈਟਅਪ ਲਾ ਕੇ ਚੰਗਾ ਭਲਾ ਜਿਹੜੀ ਇਨਕਮ ਇੱਥੇ ਕਰ ਸਕਦਾ।
ਹਾਂ ਹਾਂ, ਬਸ ਮਿਹਨਤ ਕਰੋ, ਮਿਹਨਤ ਕਰੋ, ਹਾਰਡ ਵਰਕ ਕਰੋ, ਬਾਕੀ ਕਾਮਯਾਬੀ ਤੁਹਾਡੇ ਮਗਰ ਮਗਰ ਆਪੇ ਆ ਜਾਊ।
ਇਹ ਕਿੱਥੇ ਜਿਹੜਾ ਸੈਟਅਪ ਜਿਹੜਾ ਸਾਰਾ ਲੱਗਾ ਵਾ, ਕਿਹੜੇ ਰੋਡ ਤੇ ਤੇ ਕੀ ਮਾਰਕੀਟ ਕਿਹੜੀ ਪੈਂਦੀ ਹੈ?
ਇਹ ਆਪਣਾ ਜੀ ਪੁਰਾਣਾ ਬੱਸ ਸਟੈਂਡ ਜੀ, ਇੱਥੇ ਆ ਬਟਾਲਾ ਰੋਡ ਆ, ਪੰਜਾਬ ਨੈਸ਼ਨਲ ਬੈਂਕ ਦੇ ਆਪੋਜ਼ਿਟ ਸਾਈਡ ਤੇ।
ਸੋ ਇਹ ਸਨ ਲਵਪ੍ਰੀਤ ਸਿੰਘ ਜਿਨ੍ਹਾਂ ਨੇ ਸਾਰਾ ਸੈਟਅਪ ਲਾਇਆ। ਇਹ ਖੁਦ ਇੱਕ ਬਾਹਰ ਜਿਹੜੀ ਕੰਟਰੀ ਦੇ ਵਿੱਚ ਰਹਿ ਕੇ ਉਹਨਾਂ ਜਿਹੜੀ ਨੌਜਵਾਨਾਂ ਨੂੰ ਮੈਸੇਜ ਜਿਹੜਾ ਦਿੱਤਾ ਵਾ ਵੀ ਜਿਹਨੇ ਮਤਲਬ ਕਰਨਾ ਵਾ ਇੱਥੇ ਵੀ ਜਿਹੜਾ ਸੈਟਅਪ ਲਾ ਕੇ ਜਿਹੜੀ ਚੰਗੀ ਔਸਤ ਨਾਲ ਜਿਹੜੀ ਕਮਾਈ ਇੱਥੋਂ ਵੀ ਕਰ ਸਕਦਾ। ਸੋ ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ।